ਲਓ ਜੀ, ਅੱਜ ਇੱਕ ਪਾਸੇ ਪੰਜਾਬ ਦੇ ਵਿੱਚ ਕਿਸਾਨਾਂ ਨੇ ਫਿਰ ਬਹੁਤ ਵੱਡਾ ਐਕਸ਼ਨ ਕੀਤਾ ਹੈ ਤੇ ਦੂਜੇ ਪਾਸੇ ਭਗਵੰਤ ਮਾਨ ਸਰਕਾਰ ਨੇ ਮੰਤਰੀ ਮੰਡਲ ਦੀ ਫਿਰ ਮੀਟਿੰਗ ਸੱਦ ਲਈ ਹੈ। ਕਿਸਾਨਾਂ ਨੇ ਅੱਜ ਆਪਣਾ ਐਕਸ਼ਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਲੈ ਕੇ ਆਈ, ਉਹਦੇ ਖਿਲਾਫ ਕੀਤਾ ਹੈ। ਔਰ ਦੂਜੇ ਪਾਸੇ ਜਦੋਂ ਅੱਜ ਮੰਤਰੀ ਮੰਡਲ ਦੀ ਮੀਟਿੰਗ ਭਗਵੰਤ ਮਾਨ ਨੇ ਸੱਦੀ ਹੈ, ਤਾਂ ਇੱਕ ਬਹੁਤ ਵੱਡਾ ਅੰਦਾਜ਼ਾ ਹੈ, ਇੱਕ ਚਰਚਾ ਹੈ ਕਿ ਲੈਂਡ ਪੂਲਿੰਗ ਪਾਲਿਸੀ ਨੂੰ ਰੱਦ ਕੀਤਾ ਜਾ ਸਕਦਾ ਹੈ। ਭਗਵੰਤ ਮਾਨ ਸਰਕਾਰ ਇਹਦੇ ਤੇ ਯੂ ਟਰਨ ਲੈ ਸਕਦੀ ਹੈ। ਅੱਜ ਕਿਸਾਨਾਂ ਨੇ ਪੂਰੇ ਪੰਜਾਬ ਦੇ ਵਿੱਚ ਟਰੈਕਟਰ ਮਾਰਚ, ਮੋਟਰਸਾਈਕਲ ਮਾਰਚ ਤੇ ਝੰਡਾ ਮਾਰਚ ਕੀਤੇ ਨੇ। ਪੂਰੇ ਪੰਜਾਬ ਦੇ ਵਿੱਚ ਅੱਜ ਸੜਕਾਂ ਦੇ ਉੱਪਰ ਟਰੈਕਟਰਾਂ ਦੀਆਂ ਡਾਰਾਂ ਸੀ। ਇੰਜ ਲੱਗਦਾ ਸੀ ਜਿਵੇਂ ਟਰੈਕਟਰਾਂ ਦਾ ਹੜ੍ਹ ਸੜਕਾਂ ਤੇ ਆ ਗਿਆ ਹੋਵੇ। ਬਿਲਕੁਲ ਉਦਾਂ ਦਾ ਮਾਹੌਲ ਜਿਵੇਂ ਤਿੰਨ ਖੇਤੀ ਕਾਨੂੰਨ ਬਣਾਉਣ ਵੇਲੇ ਮੋਦੀ ਸਰਕਾਰ ਦੇ ਖਿਲਾਫ ਮਾਹੌਲ ਸੀ, ਅੱਜ ਸੇਮ ਉਸੇ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ ਬਣ ਗਿਆ। ਭਗਵੰਤ ਮਾਨ ਸਰਕਾਰ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਦੇ ਉੱਪਰ ਕਸੂਤੀ ਫਸ ਗਈ ਹੈ। ਜਿਵੇਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਦੀ ਹਾਲਤ ਵਾਲੀ ਸਥਿਤੀ ਭਗਵੰਤ ਮਾਨ ਸਰਕਾਰ ਦੀ ਬਣ ਗਈ ਹੈ, ਕਿਉਂਕਿ ਜੇ ਤਾਂ ਹੁਣ ਵਾਪਸ ਲੈਂਦੇ ਨੇ ਤਾਂ ਲਾਜ ਲੱਗਦੀ ਹੈ, ਜੇ ਖਾਂਦੇ ਨੇ ਤਾਂ ਕੋਹੜ ਹੁੰਦਾ ਹੈ। ਉਹ ਗੱਲ ਹੈ, ਜੇ ਤਾਂ ਭਗਵੰਤ ਮਾਨ ਸਰਕਾਰ ਹੁਣ ਤਿੰਨ ਜਿਹੜਾ ਲੈਂਡ ਪੂਲਿੰਗ ਪਾਲਿਸੀ ਹੈ ਇਹਨੂੰ ਵਾਪਸ ਲੈਂਦੀ ਹੈ ਤਾਂ ਉਹਨਾਂ ਨੂੰ ਆਪਣੀ ਹੇਠੀ ਮਹਿਸੂਸ ਹੁੰਦੀ ਹੈ, ਤੇ ਜੇ ਲਾਗੂ ਕਰਦੀ ਹੈ ਤਾਂ ਸਿਆਸੀ ਤੌਰ ਤੇ ਇਹਦੀ ਬਹੁਤ ਵੱਡੀ ਕੀਮਤ ਆਮ ਆਦਮੀ ਪਾਰਟੀ ਨੂੰ ਚੁਕਾਉਣੀ ਪਵੇਗੀ, ਤਾਰਨੀ ਪਵੇਗੀ। ਕਿਉਂਕਿ ਅੱਜ ਪੂਰੇ ਪੰਜਾਬ ਦੇ ਵਿੱਚ ਬਹੁਤ ਥਾਵਾਂ ਦੇ ਉੱਪਰ ਕਿਸਾਨ ਟਰੈਕਟਰ ਲੈ ਕੇ ਸੜਕਾਂ ਤੇ ਆਏ ਹੋਏ ਨੇ, ਵੱਡੇ ਪ੍ਰਦਰਸ਼ਨ ਹੋ ਰਹੇ ਨੇ। ਕਿਸਾਨ ਕੀ ਕਹਿ ਰਹੇ? ਕਿਸਾਨ ਕਹਿੰਦੇ ਨੇ ਵੀ ਜਿਵੇਂ ਤਿੰਨ ਖੇਤੀ ਕਾਨੂੰਨ ਬਣਾਉਣ ਵੇਲੇ ਮੋਦੀ ਸਰਕਾਰ ਫਾਇਦੇ ਗਿਣਾਉਂਦੀ ਸੀ, ਅੱਜ ਭਗਵੰਤ ਮਾਨ ਸਰਕਾਰ ਲੈਂਡ ਪੂਲਿੰਗ ਦੇ ਪੈਸੇ ਫਾਇਦੇ ਗਿਣਾ ਰਹੀ ਹੈ। ਕਿਸਾਨ ਕਹਿੰਦੇ ਨੇ ਕਿ ਉਸ ਵਕਤ ਅਸੀਂ ਕਹਿੰਦੇ ਸੀ ਵੀ ਮੋਦੀ ਸਾਹਿਬ, ਤੁਸੀਂ ਆਪਦੇ ਫਾਇਦੇ ਝੋਲੇ 'ਚ ਰੱਖੋ, ਸਾਂਭ ਕੇ ਰੱਖੋ, ਸਾਨੂੰ ਜੇ ਜੇ ਹੈਗੇ ਆ ਵਸ ਲੈਣ ਦਿਓ। ਤੇ ਮੋਦੀ ਹੋਰੀ ਕਹਿੰਦੇ ਸੀ ਵੀ ਨਾ, ਅਸੀਂ ਤਾਂ ਤੁਹਾਡਾ ਫਾਇਦਾ ਕਰਨਾ ਹੀ ਕਰਨਾ ਹੈ, ਉਹ ਤਿੰਨ ਕਾਨੂੰਨਾਂ ਨਾਲ ਹੋਏਗਾ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਕਿ ਸੇਮ ਉਸੇ ਤਰ੍ਹਾਂ ਅੱਜ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਕਿ ਅਸੀਂ ਤਾਂ ਕਿਸਾਨਾਂ ਦਾ ਫਾਇਦਾ ਕਰਕੇ ਹੀ ਛੱਡਣਾ ਹੈ, ਤੇ ਅਸੀਂ ਕਹਿੰਦੇ ਆ ਵੀ ਹੱਥ ਜੁੜੇ ਨੇ, ਰਹਿਣ ਦਿਓ। ਪੂਰੇ ਪੰਜਾਬ ਦੇ ਵਿੱਚ ਅੱਜ ਵੱਡਾ ਪ੍ਰਦਰਸ਼ਨ ਕਿਸਾਨਾਂ ਦਾ ਸਾਹਮਣੇ ਆ ਰਿਹਾ। ਖਾਸ ਕਰ ਜਿਹੜਾ ਲੁਧਿਆਣਾ ਦਾ ਇਲਾਕਾ ਹੈ, ਜਿੱਥੇ ਜ਼ਮੀਨ ਕਿਸਾਨਾਂ ਦੀ ਐਕਵਾਇਰ ਕੀਤੀ ਜਾ ਰਹੀ ਹੈ, ਲਈ ਜਾ ਰਹੀ ਹੈ, ਉੱਥੇ ਬਹੁਤ ਵੱਡੇ ਪੱਧਰ ਤੇ ਹਜ਼ਾਰਾਂ ਟਰੈਕਟਰ ਅੱਜ ਇਕੱਠੇ ਹੋਏ। ਔਰ ਦੂਜੇ ਪਾਸੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਮੋਗਾ ਜ਼ਿਲ੍ਹੇ ਦੇ ਵਿੱਚ, ਗੁਰਦਾਸਪੁਰ ਤੋਂ ਲੈ ਕੇ ਬਠਿੰਡਾ ਤੱਕ ਤੇ ਪਟਿਆਲਾ ਤੋਂ ਲੈ ਕੇ ਫਾਜ਼ਿਲਕਾ ਤੱਕ ਚੁਫੇਰੇ ਟਰੈਕਟਰ ਹੀ ਟਰੈਕਟਰ ਸੜਕਾਂ ਦੇ ਉੱਪਰ ਨਜ਼ਰ ਆਏ ਨੇ। ਅੱਜ ਭਗਵੰਤ ਮਾਨ ਸਰਕਾਰ ਦਾ ਪੇਚਾ ਉਸੇ ਤਰ੍ਹਾਂ ਕਿਸਾਨਾਂ ਨਾਲ ਪੈ ਗਿਆ ਜਿਵੇਂ ਤਿੰਨ ਖੇਤੀ ਕਾਨੂੰਨਾਂ ਵੇਲੇ ਮੋਦੀ ਸਰਕਾਰ ਦਾ ਪਿਆ ਸੀ। ਹੁਣ ਇਹ ਲੈਂਡ ਪੂਲਿੰਗ ਪਾਲਿਸੀ ਹੈ ਕੀ ਹੈ? ਬਹੁਤ ਸਾਰੇ ਲੋਕਾਂ ਨੂੰ ਅਜੇ ਵੀ ਨਹੀਂ ਪਤਾ। ਲੈਂਡ ਪੂਲਿੰਗ ਪਾਲਿਸੀ ਇਹ ਆ, ਸਰਕਾਰ ਤਾਂ ਕਹਿ ਰਹੀ ਆ ਵੀ ਵੇਖੋ, ਅਸੀਂ ਜਿਹੜੇ ਆ ਉਹ ਕਿਸਾਨਾਂ ਤੋਂ ਜ਼ਮੀਨਾਂ ਲੈਣੀਆਂ ਔਰ ਜ਼ਮੀਨਾਂ ਅਸੀਂ ਲੈ ਕੇ ਉਹਨਾਂ ਦੇ ਉੱਪਰ ਕਲੋਨੀਆਂ ਉਸਾਰ ਕੇ ਤੇ ਬਾਜ਼ਾਰ ਉਸਾਰ ਕੇ ਕਿਸਾਨਾਂ ਨੂੰ ਵਾਪਸ ਦੇ ਦੇਣੇ। ਤੇ ਇਹਦੇ ਨਾਲ ਭਗਵੰਤ ਮਾਨ ਸਰਕਾਰ ਕਹਿੰਦੀ ਹੈ ਜ਼ਮੀਨਾਂ ਦਾ ਰੇਟ ਬਹੁਤ ਵੱਧ ਜਾਣਾ ਹੈ, ਕਿਸਾਨਾਂ ਨੂੰ ਬਹੁਤ ਫਾਇਦਾ ਹੋ ਜਾਣਾ ਹੈ। ਤੇ ਕਿਸਾਨ ਕਹਿੰਦੇ ਆ ਵੀ ਨਾ, ਇਹ ਸਾਡੀਆਂ ਜ਼ਮੀਨਾਂ ਨੂੰ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਇੱਕ ਨਵੀਂ ਸਕੀਮ ਹੈ। ਕਿਸਾਨ ਕਹਿੰਦੇ ਨੇ ਵੀ ਸਾਡਾ ਦਿਮਾਗ ਫਿਰਿਆ, ਪਹਿਲਾਂ ਅਸੀਂ ਤੁਹਾਨੂੰ ਆਪਣੀ ਜ਼ਮੀਨ ਦਈਏ, ਤੁਸੀਂ ਸਾਨੂੰ ਸਾਲ ਦਾ ਲੱਖ ਦਿਓ। ਕਿਸਾਨ ਕਹਿੰਦੇ ਨੇ ਬਈ ਜਿਹੜੀ ਜ਼ਮੀਨ ਸਰਕਾਰ ਕਹਿੰਦੀ ਹੈ ਅਸੀਂ ਲੈਂਡ ਪੂਲਿੰਗ 'ਚ ਲੈਣੀ ਹੈ, ਉਹ ਸ਼ਹਿਰਾਂ ਦੇ ਨੇੜੇ ਹੈ, ਉਹਦਾ ਰੇਟ ਪਹਿਲਾਂ ਹੀ 3, 4, 5, 6 ਕਰੋੜ ਤੱਕ ਹੈ। ਤੇ ਕਿਸਾਨ ਕਹਿੰਦੇ ਜੇਕਰ 2 ਕਰੋੜ ਦਾ ਵੀ ਇੱਕ ਕਿੱਲਾ ਹੋਵੇ ਤੇ ਉਹਨੂੰ ਵੇਚ ਕੇ ਬੈਂਕ 'ਚ ਪੈਸੇ ਵੀ ਰੱਖ ਦਈਏ ਬੈਂਕ ਵਿਆਜ ਤੇ, ਤਾਂ ਤਾਂ ਵੀ ਸਾਲ ਦਾ ਕਈ ਲੱਖ ਬਣ ਜਾਂਦਾ ਹੈ। ਤੇ ਭਗਵੰਤ ਮਾਨ ਸਰਕਾਰ, ਕਿਸਾਨ ਕਹਿੰਦੇ ਆ, ਕਹਿੰਦੀ ਵੀ ਤੁਹਾਨੂੰ ਲੱਖ ਰੁਪਈਆ ਦਿਆ ਕਰਾਂਗੇ ਅਸੀਂ। ਉਹ ਕਹਿੰਦੇ ਸਾਡਾ ਦਿਮਾਗ ਖਰਾਬ ਹੈ। ਕਿਸਾਨ ਕਹਿੰਦੇ ਜ਼ਮੀਨ ਸਾਡੀ ਮਾਂ, ਜ਼ਮੀਨ ਸਾਡਾ ਚੁੱਲ੍ਹਾ, ਜ਼ਮੀਨ ਸਾਡੀ ਰੋਟੀ ਆ ਤੇ ਅਸੀਂ ਇਹ ਦੇਣੀ ਨਹੀਂ। ਭਗਵੰਤ ਮਾਨ ਸਰਕਾਰ ਪਹਿਲਾਂ ਕਹਿੰਦੀ ਸੀ 30,000 ਰੁਪਈਆ ਕਿੱਲੇ ਦਾ ਅਸੀਂ ਦਿਆਂਗੇ, ਫਿਰ ਕਹਿੰਦੀ 50 ਦਿਆਂਗੇ, ਫਿਰ 70 ਤੇ ਆ ਗਏ ਤੇ ਹੁਣ ਲੱਖ ਰੁਪਈਆ ਕਿੱਲੇ ਦਾ ਦੇਣ ਦੀ ਗੱਲ ਕਰ ਰਹੇ। ਭਗਵੰਤ ਮਾਨ ਸਰਕਾਰ ਲਗਾਤਾਰ ਜਿਵੇਂ ਪਹਾੜਾ ਪਾਈਦਾ ਨਾ, ਚਾਟ ਪਾਈਦੀ ਹੈ, ਐਦਾਂ ਕਿਸਾਨਾਂ ਨਾਲ ਕਰਨ ਤੇ ਉਤਰੀ ਹੋਈ ਹੈ। ਪਰ ਅੱਜ ਪੂਰੇ ਪੰਜਾਬ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਬਹੁਤ ਵੱਡਾ ਜਿਹੜਾ ਪ੍ਰਦਰਸ਼ਨ ਹੈ, ਉਹ ਕਿਸਾਨਾਂ ਨੇ ਕੀਤਾ। ਵੇਖੋ, ਕਿਸਾਨ ਜਥੇਬੰਦੀਆਂ ਦਾ ਤੇ ਭਗਵੰਤ ਮਾਨ ਸਰਕਾਰ ਦਾ ਵਾਹਵਾ ਪੇਚਾ ਪਿਛਲੇ ਟਾਈਮ ਤੋਂ ਪੈ ਚੁੱਕਾ। ਜਦੋਂ ਕਿਸਾਨਾਂ ਨੇ ਚੰਡੀਗੜ੍ਹ ਇੱਕ ਪ੍ਰਦਰਸ਼ਨ ਰੱਖਿਆ ਸੀ ਧਰਨਾ ਲਾਉਣ ਦੇ ਲਈ, ਜਗ੍ਹਾ ਮੰਗ ਰਹੇ ਸੀ ਕਿਸਾਨ, ਤੇ ਭਗਵੰਤ ਮਾਨ ਸਰਕਾਰ ਨੇ ਪੁਲਿਸ ਭੇਜ ਕੇ ਘਰੋਂ ਘਰ ਕਿਸਾਨ ਆਗੂ ਫੜ ਲਏ। ਜਿਹੜੇ ਕਿਸਾਨ ਜਾਣਾ ਚਾਹੁੰਦੇ ਸੀ ਉਹ ਰਸਤਿਆਂ 'ਚ ਫੜ ਲਏ। ਉਦੋਂ ਦਾ ਕਿਸਾਨਾਂ ਨਾਲ ਭਗਵੰਤ ਮਾਨ ਸਰਕਾਰ ਦਾ ਸਿੱਧਾ ਤੇ ਵੱਡਾ ਪੇਚਾ ਪਿਆ। ਉਦੋਂ ਤੋਂ ਲੈ ਕੇ ਭਗਵੰਤ ਮਾਨ ਸਾਹਿਬ ਤੇ ਉਹਨਾਂ ਦੀ ਪਾਰਟੀ ਕਿਸਾਨ ਜਥੇਬੰਦੀਆਂ ਨੂੰ ਆਪਣੇ ਸਭ ਤੋਂ ਪਹਿਲੇ ਨੰਬਰ ਦੇ ਵਿਰੋਧੀ ਸਮਝ ਕੇ ਚੱਲ ਰਹੀ ਹੈ। ਪਰ ਸ਼ਾਇਦ ਇਹ ਸਿਆਸੀ ਤੌਰ ਤੇ ਉਹਨਾਂ ਦੀ ਸਭ ਤੋਂ ਵੱਡੀ ਗਲਤੀ ਹੈ।
ਭਗਵੰਤ ਮਾਨ ਸਾਹਿਬ ਹੁਣ ਖੇਤਾਂ 'ਚ ਜਾ ਰਹੇ ਨੇ। ਪਿਛਲੇ ਦਿਨੀ ਫੋਟੋਆਂ ਆਈਆਂ, ਤੁਸੀਂ ਦੇਖੀਆਂ ਹੋਣਗੀਆਂ। ਭਗਵੰਤ ਮਾਨ ਸਾਹਿਬ ਇੱਕ ਖੇਤ 'ਚ ਬੈਠੇ ਨੇ, ਉੱਥੇ ਕੁਝ ਕਿਸਾਨ ਸੱਦੇ ਹੋਏ ਨੇ, ਕਿਸਾਨਾਂ ਨਾਲ ਗੱਲਬਾਤ ਚੱਲ ਰਹੀ ਹੈ। ਔਰ ਜਿਹੜੇ ਉਹ ਚੈਨਲ ਨੇ ਜਿਹੜੇ ਬੋਲੀ ਸਰਕਾਰ ਦੀ ਬੋਲਦੇ ਨੇ, ਉਹਨਾਂ ਤੋਂ ਖਬਰਾਂ ਦਵਾਈਆਂ ਗਈਆਂ, ਦਿੱਤੀਆਂ ਨਹੀਂ, ਦਵਾਈਆਂ ਗਈਆਂ ਵੀ ਭਗਵੰਤ ਮਾਨ ਸਾਹਿਬ ਕਿਸਾਨਾਂ ਦੀਆਂ ਮੁਸ਼ਕਲਾਂ ਸੁਣਨ ਲਈ ਖੇਤਾਂ 'ਚ ਪਹੁੰਚੇ। ਪਰ ਹੈਰਾਨਗੀ ਦੀ ਗੱਲ, ਉਹ ਜਿਹੜੀ ਵੀ 15-20 ਮਿੰਟ ਗੱਲ ਮੁੱਖ ਮੰਤਰੀ ਨੇ ਕਿਸਾਨਾਂ ਨਾਲ ਕੀਤੀ, ਉਹ ਸਾਰੀ ਐਨ ਸ਼ੂਟਿੰਗ ਸੀ, ਮਾਈਕ ਲੱਗੇ ਸੀ, ਬੜੀ ਸੋਹਣੀ ਆਵਾਜ਼ ਰਿਕਾਰਡ ਕੀਤੀ। ਤੇ ਹੈਰਾਨੀ ਦੀ ਗੱਲ, ਇੱਕ ਵੀ ਕਿਸਾਨ ਨੇ ਮੁਸ਼ਕਲ ਨਹੀਂ ਦੱਸੀ, ਸਵਾਲ ਨਹੀਂ ਉਠਾਇਆ। ਸਾਰੇ ਕਿਸਾਨਾਂ ਨੇ ਮੁੱਖ ਮੰਤਰੀ ਦੀਆਂ ਤਾਰੀਫਾਂ ਕੀਤੀਆਂ, ਤਾਰੀਫਾਂ ਕੀਤੀਆਂ। ਕੀ ਉਹ ਆਮ ਕਿਸਾਨ ਸੀ ਕਿ ਆਮ ਆਦਮੀ ਪਾਰਟੀ ਦੇ ਆਪਦੇ ਬੰਦੇ ਸੀ? ਕਿਸਾਨ ਕਹਿੰਦੇ ਨੇ ਜੇਕਰ ਮੁੱਖ ਮੰਤਰੀ ਨੇ ਮੁਸ਼ਕਲਾਂ ਸੁਣਨੀਆਂ ਨੇ, ਬਿਨਾਂ ਦੱਸੇ ਅਣਜਾਣੇ ਰੂਪ ਚ ਕਿਸਾਨਾਂ ਕੋਲ ਜਾਣ, ਜਿਹੜੇ ਉਹਨਾਂ ਨੂੰ ਜਾਣਦੇ ਨਾ ਹੋਣ, ਜਿਨ੍ਹਾਂ ਨਾਲ ਪਹਿਲਾਂ ਮੀਟਿੰਗ ਫਿਕਸ ਨਾ ਕੀਤੀ ਹੋਵੇ, ਤੇ ਫਿਰ ਪਤਾ ਲੱਗੇਗਾ ਕਿ ਕਿਸਾਨ ਕੀ ਬੋਲਦੇ ਨੇ ਤੇ ਕੀ ਦੱਸਦੇ ਨੇ। ਕਿਸਾਨ ਕਹਿੰਦੇ ਕਿ ਉਹ ਜਿਹੜੀ ਮੀਟਿੰਗ ਮੁੱਖ ਮੰਤਰੀ ਨੇ ਕੀਤੀ ਹੈ, ਉਹਦੇ 'ਚ ਉਹ ਜਿਹੜੇ ਬੰਦੇ ਆਸੇ-ਪਾਸੇ ਮੰਜੀਆਂ ਤੇ ਬਿਠਾਏ ਗਏ, ਉਹਨਾਂ ਨੇ ਕਿਹਾ, ਉਹ ਕਹਿੰਦੇ ਮੁੱਖ ਮੰਤਰੀ ਸਾਹਿਬ ਬਿਜਲੀ ਬਹੁਤ ਆ ਰਹੀ ਹੈ, ਨਹਿਰਾਂ ਦਾ ਪਾਣੀ ਖੇਤਾਂ ਤੱਕ ਬਹੁਤ ਆ ਰਿਹਾ, ਨੌਕਰੀਆਂ ਬਹੁਤ ਮਿਲ ਰਹੀਆਂ, ਬਿਜਲੀ ਬਹੁਤ ਆ ਰਹੀ, ਆਹ ਬਹੁਤ ਆ ਰਿਹਾ, ਆਹ ਵੀ ਬਹੁਤ ਆ ਰਿਹਾ, ਆਹ ਵੀ ਬਹੁਤ ਆ ਰਿਹਾ। ਮਤਲਬ ਉਹ ਸਾਰੇ ਉਹੀ ਬੰਦੇ ਸੀ ਜਿਹੜੇ ਇਨਕਲਾਬ ਸਮਝੀ ਬੈਠੇ ਨੇ ਕਿ ਆ ਗਿਆ। ਪਰ ਦੂਜੇ ਪਾਸੇ ਕਿਸਾਨ ਕਹਿੰਦੇ ਨੇ ਕਿ ਉਹ ਸਾਰੀ ਫਿਕਸ ਮੀਟਿੰਗ ਸੀ। ਜੇ ਮੁੱਖ ਮੰਤਰੀ ਸਾਹਿਬ ਨੇ ਤਿੰਨ ਇਹ ਜਿਹੜੇ ਲੈਂਡ ਪੂਲਿੰਗ ਪਾਲਿਸੀ ਬਣਾਈ ਹੈ ਵਾਪਸ ਨਾ ਲਈ ਤਾਂ ਵੱਡਾ ਅੰਦੋਲਨ ਕੀਤਾ ਜਾਵੇਗਾ। ਜਿਹੜੀਆਂ ਦੂਜੀਆਂ ਵਿਰੋਧੀ ਪਾਰਟੀਆਂ ਨੇ ਉਹ ਵੀ ਪੂਰੇ ਜ਼ੋਰ ਸ਼ੋਰ ਨਾਲ ਇਹਦਾ ਵਿਰੋਧ ਕਰ ਰਹੀਆਂ। ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੋਈ ਹੈ, ਮੀਟਿੰਗ ਚੱਲ ਰਹੀ ਹੈ। ਇੱਕ ਪਾਸੇ ਅੱਜ ਕਿਸਾਨਾਂ ਦਾ ਵੱਡਾ ਵਿਰੋਧ ਐਕਸ਼ਨ ਚੱਲ ਰਿਹਾ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ, ਤੇ ਦੂਜੇ ਪਾਸੇ ਅੱਜ ਭਗਵੰਤ ਮਾਨ ਸਰਕਾਰ ਨੇ ਸਾਰੇ ਮੰਤਰੀ ਮੰਡਲ ਦੀ ਮੀਟਿੰਗ ਸੱਦ ਲਈ ਹੋਈ ਹੈ। ਹੁਣ ਇੱਕ ਬਹੁਤ ਵੱਡੀ ਚਰਚਾ, ਇੱਕ ਬਹੁਤ ਵੱਡਾ ਅੰਦਾਜ਼ਾ ਕਿ ਸ਼ਾਇਦ ਅੱਜ ਲੈਂਡ ਪੂਲਿੰਗ ਪਾਲਿਸੀ ਰੱਦ ਕੀਤੀ ਜਾ ਸਕਦੀ ਹੈ, ਇਹਦੇ ਤੇ ਯੂ ਟਰਨ ਲਿਆ ਜਾ ਸਕਦਾ। ਚੰਗੀ ਗੱਲ ਹੈ ਜੇ ਭਗਵੰਤ ਮਾਨ ਸਰਕਾਰ ਇਹਨੂੰ ਰੱਦ ਕਰ ਲੇ, ਆਖਰ ਇਹ ਰੱਦ ਕਰਨੀ ਪੈਣੀ ਹੈ। ਦੇਖੋ ਤੇਲ ਵੇਖੋ, ਤੇਲ ਦੀ ਧਾਰ ਵੇਖੋ। ਸਿਆਣੇ ਸਿਆਸਤਦਾਨ ਕਦੇ ਜਿੱਦਲ ਤੇ ਢੀਠ ਨਹੀਂ ਹੁੰਦੇ, ਤੇ ਢੀਠ ਕਦੇ ਸਿਆਸਤਦਾਨ ਹੋ ਨਹੀਂ ਸਕਦੇ।
ਸੋ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਮੰਤਰੀ ਮੰਡਲ ਦੀ ਮੀਟਿੰਗ ਸੱਦੀ ਹੋਈ ਹੈ। ਦੂਜੇ ਪਾਸੇ ਕਿਸਾਨਾਂ ਦਾ ਜਿਹੜਾ ਉਹ ਵੱਡਾ ਟਰੈਕਟਰ ਮਾਰਚ ਤੇ ਝੰਡਾ ਮਾਰਚ ਚੱਲ ਰਿਹਾ ਹੈ। ਵੇਖਣਾ ਇਹ ਹੈ ਵੀ ਹੁਣ ਕੀ ਨਿਕਲਦਾ ਹੈ ਤੇ ਕੀ ਹੁੰਦਾ ਹੈ। ਤੁਸੀਂ ਸਾਰੇ ਆਪਣਾ ਵਿਚਾਰ ਕਮੈਂਟ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ ਜੀ।